ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਆ ਕਿ ਅਸੀਂ ਮਜੀਠੀਏ ਨੂੰ ਅੰਦਰ ਕਰਕੇ ਬਹੁਤ ਵੱਡਾ ਮਾਰਕਾ ਮਾਰਿਆ, ਤੇ ਲੋਕਾਂ ਦਾ ਵੀ ਵੱਡਾ ਸਵਾਲ ਸੀ ਕਿ ਮਾਨ ਸਰਕਾਰ ਛੋਟੇ ਨਸ਼ੇ ਤਸਕਰਾਂ ਨੂੰ ਫੜ ਰਹੀ ਆ ਤੇ ਵੱਡਿਆਂ ਨੂੰ ਕਿਉਂ ਨਹੀਂ ਫੜ ਰਹੀ? ਤੇ ਭਗਵੰਤ ਮਾਨ ਦੀ ਸਰਕਾਰ ਇਹ ਕਹਿ ਰਹੀ ਆ ਕਿ ਮਜੀਠੀਆ ਅਸੀਂ ਨਸ਼ਾ ਤਸਕਰ ਦੇ ਹੇਠ ਫੜਿਆ ਗਿਆ, ਡਰੱਗ ਮਾਫੀਆ ਦੇ ਤਹਿਤ ਫੜਿਆ ਗਾ। ਪਰ ਦੂਸਰੇ ਪਾਸੇ ਆਪਾਂ ਸਭ ਨੂੰ ਪਤਾ ਗਾ ਕਿ ਵਿਜੀਲੈਂਸ ਨੇ ਜਿਹੜਾ ਕਿ ਉਹਨਾਂ ਦੇ ਘਰ ਰੇਡ ਮਾਰੀ ਆ। ਆਮਦਨ ਤੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਏ ਨੂੰ ਜਿਹੜਾ ਫੜ ਕੇ ਜਿਹੜਾ ਇਸ ਵਕਤ ਹੁਣ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਆ। ਤੇ ਦੂਸਰਾ ਜਿਹੜਾ ਕਿ ਇੱਕ ਅਬੋਹਰ ਦੇ ਵਿੱਚ ਵਪਾਰੀ ਦਾ ਕਤਲ ਹੁੰਦਾਗਾ, ਉਸ ਦੇ ਪਿੱਛੇ ਪੁਲਿਸ ਨੇ ਕਿਹਾ ਕਿ ਅਸੀਂ ਦੋ ਗੈਂਗਸਟਰਾਂ ਨੂੰ ਮਾਰ ਦਿੱਤਾ, ਮਾਰ ਮੁਕਾ ਦਿੱਤਾ। ਤੇ ਇਹ ਗੱਲ ਆ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪ੍ਰਧਾਨ ਅਮਨ ਅਰੋੜਾ ਨੇ ਵੀ ਕਹੀ ਆ ਤੇ ਆਮ ਆਦਮੀ ਪਾਰਟੀ ਦੇ ਹੋਰ ਲੋਕਾਂ ਨੇ ਵੀ ਕਹੀ ਆ। ਤੇ ਇਸ ਤੇ ਪਰ ਦੂਸਰੇ ਪਾਸੇ ਪਲਟਵਾਰ ਕੀਤਾ ਸੀ ਜਿਹੜਾ ਮਨਿੰਦਰਜੀਤ ਸਿੰਘ ਸਿਰਸਾ, ਜੋ ਕਿ ਭਾਜਪਾ ਦੇ ਵਿੱਚ ਨੇ, ਜਿਹੜੇ ਭਾਜਪਾ ਦੇ ਆਗੂ ਨੇ ਉਹਨਾਂ ਵੱਲੋਂ। ਉਸ ਤੋਂ ਬਾਅਦ ਜਿਹੜਾ ਕਿ ਜਿਹੜਾ ਅਮਨ ਅਰੋੜਾ ਹੈਗਾ ਪੰਜਾਬ ਦਾ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ, ਤੇ ਉਹਨਾਂ ਨੇ ਜਿਹੜਾ ਕਿ ਇੱਕ ਮੰਤਰੀ ਵੀ ਨੇ ਜਿਹੜਾ ਅਮਨ ਅਰੋੜਾ, ਉਹਨਾਂ ਨੇ ਟਵੀਟ ਕਰਕੇ ਲਿਖਿਆ ਸੀ, ਤੁਹਾਨੂੰ ਉਹ ਵੀ ਸੁਣਾਉਣੇ ਆ। ਉਸ ਤੋਂ ਪਹਿਲਾਂ ਇੱਕ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਇੱਕ ਬਿਆਨ ਦਿੱਤਾ ਸੀ, ਗਨੀਵ ਕੌਰ ਜਿਹੜਾ ਬਿਕਰਮਜੀਤ ਮਜੀਠੀਆ ਦੀ ਪਤਨੀ ਨੂੰ ਲੈ ਕੇ ਜਿਹੜਾ ਬਿਆਨ ਦਿੱਤਾ ਸੀ, ਤੇ ਉਹ ਜਿਹੜਾ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਕਿ ਮੇਰਾ ਜਿਹੜਾ ਬਿਆਨ ਆ ਉਹ ਤੋੜ ਮਰੋੜ ਕੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸੋਸ਼ਲ ਮੀਡੀਆ ਤੇ ਚਲਾਇਆ ਗਿਆ ਕਿ ਜਿਹੜਾ, ਤੇ ਉਸ ਨੂੰ ਲੈ ਕੇ ਜਿਹੜਾ ਹੁਣ ਚੰਡੀਗੜ੍ਹ ਦੇ ਵਿੱਚ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਕੇਸ ਕਰ ਦਿੱਤਾ ਆਮ ਆਦਮੀ ਪਾਰਟੀ ਦੇ ਦੋ ਮੰਤਰੀਆਂ ਦੇ ਵਿੱਚ। ਦੋ ਮੰਤਰੀ ਹਰਪਾਲ ਸਿੰਘ ਚੀਮਾ ਤੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਉੱਪਰ ਜਿਹੜਾ ਕੇਸ ਦਰਜ ਹੋ ਚੁੱਕਿਆ ਗਿਆ ਇਸ ਵਕਤ। ਬੇਸ਼ੱਕ ਇਹਦੇ ਵਿੱਚ ਚਾਰ ਜਣੇ ਦਾ ਨਾਮ ਰੱਖਿਆ ਸੀ ਪ੍ਰਤਾਪ ਸਿੰਘ ਬਾਜਵਾ ਨੇ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਪਰ ਆਪਾਂ ਦੱਸ ਦਈਏ ਤੁਹਾਨੂੰ ਕਿ ਦੋ ਜਣਿਆਂ ਦੇ ਉੱਪਰ, ਦੋ ਮੰਤਰੀਆਂ ਦੇ ਉੱਪਰ ਕੇਸ ਦਰਜ ਹੋ ਚੁੱਕਿਆ ਹੈਗਾ। ਪਹਿਲਾਂ ਤੁਹਾਨੂੰ ਪ੍ਰਤਾਪ ਸਿੰਘ ਬਾਜਵਾ ਦੀ ਉਹ ਵੀਡੀਓ ਤੁਹਾਨੂੰ ਮੈਂ ਸੁਣਾ ਦੇਵਾਂ ਜਿਹੜਾ ਉਹਨਾਂ ਨੇ ਕੇਸ ਰਜਿਸਟਰਡ ਕਰਵਾਇਆ ਗਾ, ਦਰਜ ਕਰਵਾਇਆ ਗਾ। ਉਹਨਾਂ ਦਾ ਕਹਿਣਾ ਕਿ ਜਿਹੜਾ ਮੇਰਾ ਬਿਆਨ ਉਹਨੂੰ ਤੋੜ ਮਰੋੜ ਕੇ ਜਿਹੜਾ ਚਲਾਇਆ ਗਿਆ।
ਕੀ ਆਖਿਆ?
ਜਿਹੜੀ ਮੇਰੀ ਇਹਨਾਂ ਨੇ ਫਰਜ਼ੀ ਵੀਡੀਓ ਜਿਹੜੀ ਹੈ ਇਹਨਾਂ ਨੇ ਬਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ, ਉਹਦੀ ਮੈਂ ਰਿਟਨ ਕੰਪਲੇਂਟ ਚੰਡੀਗੜ੍ਹ ਪੁਲਿਸ ਨੂੰ ਸੈਕਟਰ ਤਿੰਨ 'ਚ ਕੀਤੀ ਸੀ। ਅੱਜ ਸਵੇਰੇ ਤਕਰੀਬਨ ਨੌਂ ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ, ਜਿਹੜੇ ਮੇਰੇ ਬਿਆਨ ਸੀ ਉਹਨਾਂ ਦੇ ਉੱਤੇ ਅਮਨ ਅਰੋੜਾ, ਜਿਹੜਾ ਆਪ ਦਾ ਪ੍ਰਧਾਨ ਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ, ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਹੈ, ਦੋਨਾਂ ਤੇ ਆ ਕੇਸ ਦਾਇਰ ਕਰ ਦਿੱਤਾ ਜੀ। ਸੋ ਕੇਸ ਰਜਿਸਟਰ ਕਰ ਦਿੱਤਾ, ਇਨਵੈਸਟੀਗੇਸ਼ਨ ਓਪਨ ਹੈ, ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਂ ਦਿੱਤਾ ਤੇ ਕੇਜਰੀਵਾਲ ਦਾ ਵੀ ਦਿੱਤਾ। ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ। Police has asked for some more time. ਦੋਵਾਂ ਤੇ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ। ਦੋਨਾਂ ਤੇ ਕੇਸ ਰਜਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨਾਨ ਬੇਲੇਬਲ ਹੈ ਤੇ ਤਿੰਨ ਸਾਲ ਤੱਕ ਉਹਦੇ ਚ ਕੈਦ।
ਇਹ ਬੋਲ ਸਨ ਪ੍ਰਤਾਪ ਸਿੰਘ ਬਾਜਵਾ ਦੇ। ਤੁਸੀਂ ਸੁਣ ਲਏ ਉਹਨਾਂ ਨੇ ਕਿਹਦੇ ਕਿਹਦੇ ਉੱਪਰ ਪਰਚਾ ਦਰਜ ਕਰਵਾਇਆ ਤੇ ਕਿਹੜੇ ਚਾਰ ਜਣਿਆਂ ਦਾ ਨਾਮ ਦਿੱਤਾ, ਜਿਹਦੇ ਵਿੱਚ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਅਮਨ ਅਰੋੜਾ ਤੇ ਹਰਪਾਲ ਸਿੰਘ ਚੀਮਾ ਉੱਪਰ, ਦੋ ਉੱਪਰ ਜਿਹੜਾ ਕੇਸ ਦਰਜ ਹੋ ਚੁੱਕਿਆ ਗਾ। ਜਿੱਥੇ ਆਮ ਆਦਮੀ ਪਾਰਟੀ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਫੜ ਕੇ ਵਾਹ ਵਾਹ ਖੱਟੀ ਸੀ ਪੰਜਾਬ ਦੇ ਵਿੱਚ, ਤੇ ਦੂਸਰੇ ਪਾਸੇ ਅਬੋਹਰ ਦੇ ਵਿੱਚ ਜੋ ਕੱਪੜਾ ਵਪਾਰੀ ਸੀ ਤੇ ਜਿਹੜਾ ਉਹਦਾ ਕਤਲ ਹੋ ਜਾਂਦਾਗਾ, ਉਸ ਨੂੰ ਲੈ ਕੇ ਜਿਹੜਾ ਪੁਲਿਸ ਵੱਲੋਂ ਦੋ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਜਾਂਦਾਗਾ, ਉਹਨੂੰ ਫੇਕ ਐਨਕਾਊਂਟਰ ਦੱਸਿਆ ਜਾ ਰਿਹਾ। ਅੱਜ ਬੇਸ਼ੱਕ ਪੁਲਿਸ ਨੇ ਉਹ ਤੇ ਪਲਟਵਾਰ ਕਰ ਲਿਆ, ਪਹਿਲਾਂ ਆਮ ਆਦਮੀ ਪਾਰਟੀ ਨੇ ਵੀ ਉਹਦੀ ਪਿੱਠ ਥਾਪੜੀ ਆ ਕਿ ਅਸੀਂ ਜਿਹੜਾ ਕਿ ਸੰਜੇ ਵਰਮਾ ਦਾ ਜਿਹੜਾ ਕਤਲ ਦਾ ਜਿਹੜਾ ਉਹ ਐਨਕਾਊਂਟਰ ਦੇ ਵਿੱਚ ਦੋ ਨੌਜਵਾਨਾਂ ਨੂੰ ਮਾਰ ਕੇ ਬਦਲਾ ਲੈ ਲਿਆ। ਪਰ ਜਿਹੜੀ ਹੁਣ ਕਹਾਣੀ ਆ ਇਹ ਪੁੱਠੀ ਉਲਟ ਜਿਹੜੀ ਚੱਲ ਚੁੱਕੀ ਆ ਆਮ ਆਦਮੀ ਪਾਰਟੀ ਤੇ ਤੇ ਪੁਲਿਸ ਤੇ। ਪੁਲਿਸ ਕਹਿੰਦੀ ਆ ਕਿ ਅਸੀਂ ਨਹੀਂ ਇਹ ਐਨਕਾਊਂਟਰ ਕੀਤਾ, ਅਸੀਂ ਨਹੀਂ ਮਾਰੇ, ਉਹਦੇ ਨਾਲ ਦੇ ਇੱਕ ਹੋਰ ਸਾਥੀ ਜਿਹੜੇ ਗੈਂਗਸਟਰ ਆਉਂਦੇ ਆ, ਅਸੀਂ ਜਦੋਂ ਅਸਲਾ ਲੈ ਕੱਢਣ ਦੇ ਲਈ ਉਹਨਾਂ ਨੂੰ ਲੈ ਕੇ ਜਾਂਦੇ ਆ ਤੇ ਉਹ ਅੱਗਿਓਂ ਆ ਕੇ ਫਾਇਰਿੰਗ ਕਰ ਦਿੰਦੇ ਆ, ਤੇ ਜਿਹੜੇ ਕਿ ਦੋ ਉਹਦੇ ਵਿੱਚ ਜਿਹੜੇ ਅਸੀਂ ਦੋ ਨੌਜਵਾਨ ਗੈਂਗਸਟਰ ਫੜੇ ਸੀ ਪੁਲਿਸ ਦੇ ਮੁਤਾਬਕ ਕਿ ਉਹ ਮਾਰੇ ਜਾਂਦੇ ਆ ਤੇ ਸਾਡਾ ਵੀ ਇੱਕ ਨੌ ਜਿਹੜਾ ਪੁਲਿਸ ਮੁਲਾਜ਼ਮ ਆ ਉਹ ਜ਼ਖਮੀ ਹੋ ਜਾਂਦਾ ਗਾ। ਇਹ ਵੱਡੀ ਸੋਚਣ ਤੇ ਸਮਝਣ ਵਾਲੀ ਗੱਲ ਆ ਕਿ ਗੈਂਗਸਟਰ ਤਾਂ ਮਾਰੇ ਜਾਂਦੇ ਆ ਤੇ ਤੁਹਾਡਾ ਮੁਲਾਜ਼ਮ ਜਿਹੜਾ ਉਹ ਜ਼ਖਮੀ ਹੋ ਜਾਂਦਾ ਗਾ। ਇਹ ਬੜੇ ਹਰ ਇੱਕ ਮਾਮਲੇ ਦੇ ਵਿੱਚ ਪੁਲਿਸ ਜਿਹੜਾ ਝੂਠ ਬੋਲਦੀ ਆ ਫੇਕ ਐਨਕਾਊਂਟਰਾਂ ਦੇ ਵਿੱਚ। ਅੱਜ ਤੋਂ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਨੱਬੇ ਬਾਨਵੇਂ ਦਹਾਕੇ ਤੋਂ ਲੈ ਕੇ ਜਿਹੜਾ ਅੱਜ ਤੱਕ ਜਿਹੜਾ ਨੌਜਵਾਨਾਂ ਦਾ ਜਿਹੜਾ ਉਹ ਘਾਣ ਕੀਤਾ ਜਾ ਰਿਹਾ, ਨੌਜਵਾਨਾਂ ਨੂੰ ਫੜ ਫੜ ਕੇ ਝੂਠੇ ਐਨਕਾਊਂਟਰ ਉਹਨਾਂ ਦੇ ਕੀਤੇ ਜਾ ਰਹੇ ਆ। ਠੀਕ ਆ ਕਿ ਭਾਈ ਇਸ ਮਾਮਲੇ ਦੇ ਵਿੱਚ ਜੇਕਰ ਕੋਈ ਲੋੜੀਂਦਾ ਉਹਨੂੰ ਤੁਸੀਂ ਅਦਾਲਤ ਦੇ ਵਿੱਚ ਪੇਸ਼ ਕਰੋ, ਅਦਾਲਤ ਦਾ ਕਾਨੂੰਨ ਆ, ਕਾਨੂੰਨ ਉਹਨਾਂ ਨੂੰ ਸਜ਼ਾ ਦੇਊਗਾ ਤੇ ਉਹ ਕਾਨੂੰਨ ਦੇ ਹੱਕਦਾਰ ਨੇ, ਕਾਨੂੰਨ ਦੀ ਤੁਸੀਂ ਗੱਲ ਕਰੋ। ਪਰ ਪੁਲਿਸ ਕਾਨੂੰਨ ਆਪਣੇ ਹੱਥਾਂ ਦੇ ਵਿੱਚ ਹਰ ਵਕਤ ਜਿਹੜਾ ਲੈ ਕੇ ਰੱਖਦੀ ਆ।
ਹੁਣ ਦੂਸਰੇ ਪਾਸੇ ਆਪਾਂ ਜੇਕਰ ਗੱਲ ਕਰੀਏ ਮਨਿੰਦਰਜੀਤ ਸਿਰਸਾ, ਜਿਹੜਾ ਕਿ ਭਾਜਪਾ ਦੇ ਵਿੱਚ ਨੇ, ਪਹਿਲਾਂ ਉਹ ਅਕਾਲੀ ਦਲ ਵਿੱਚ ਸੀ, ਹੁਣ ਭਾਜਪਾ ਦੇ ਆਗੂ ਨੇ। ਉਹਨਾਂ ਨੇ ਜਿਹੜਾ ਇੱਕ ਬਿਆਨ ਦਿੱਤਾ ਸੀ ਕਿ ਜਿਹੜਾ ਅਬੋਹਰ ਦੇ ਵਿੱਚ ਦੋ ਨੌਜਵਾਨਾਂ ਨੂੰ ਜਿਹੜਾ ਪੁਲਿਸ ਵੱਲੋਂ ਫੜ ਕੇ ਮਾਰਿਆ ਗਿਆ, ਇਹਦੀ ਇਨਵੈਸਟੀਗੇਸ਼ਨ, ਇਹਦੀ ਸੀਬੀਆਈ ਜਾਂਚ ਹੋਣੀ ਜ਼ਰੂਰੀ ਆ, ਕਿਉਂਕਿ ਜਿਹੜਾ ਕਿ ਇੱਕ ਫੇਕ ਐਨਕਾਊਂਟਰ ਆ, ਜਿਹੜਾ ਕਿ ਤੁਸੀਂ ਸੁਣਿਆ ਹੋਣਾਗਾ ਸਿਰਸਾ ਦਾ ਬਿਆਨ ਕਿ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਤੁਸੀਂ ਮੁੰਡੇ ਮਾਰ ਰਹੇ ਹੋ, ਇਹ ਗੱਲ ਕਹੀ ਸੀ ਮਨਿੰਦਰਜੀਤ ਸਿਰਸਾ ਨੇ। ਪਰ ਇਸ ਦੇ ਸਬੰਧ ਦੇ ਵਿੱਚ ਅਮਨ ਅਰੋੜਾ ਨੇ ਆਪਣੇ ਹੀ ਇੱਕ ਟਵੀਟ ਦੇ ਵਿੱਚ ਲਿਖਿਆ ਗਾ, ਉਹ ਤੁਹਾਨੂੰ ਪਹਿਲਾਂ ਮੈਂ ਪੜ੍ਹ ਕੇ ਸੁਣਾ ਦੇਵਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਅਮਨ ਅਰੋੜਾ ਨੇ ਟਵੀਟ ਕਰਕੇ ਲਿਖਿਆ, ਬੇਹੱਦ ਸ਼ਰਮਨਾਕ, ਭਾਜਪਾ ਦਾ ਗੈਂਗਸਟਰ ਪ੍ਰੇਮ ਆਇਆ ਸਾਹਮਣੇ। ਜਿੱਥੇ ਸਮੁੱਚਾ ਪੰਜਾਬ ਅਬੋਹਰ ਦੇ ਉੱਘੇ ਸਮਾਜ ਸੇਵੀ ਵਪਾਰੀ ਸ੍ਰੀ ਸੰਜੇ ਵਰਮਾ ਦੇ ਪਰਿਵਾਰ ਦੇ ਨਾਲ ਖੜਾ ਹੈ, ਉੱਥੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਦਾ ਅੱਜ ਗੈਂਗਸਟਰਾਂ ਦੇ ਹੱਕ ਦੇ ਵਿੱਚ ਡਟਣਾ ਸਾਬਤ ਕਰ ਦਿੰਦਾ ਹੈ ਕਿ ਸੈਂਟਰਲ ਜੇਲ੍ਹਾਂ ਜੇਲ੍ਹਾਂ ਰਾਹੀਂ ਭਾਜਪਾ ਹੀ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ। ਹੁਣ ਇਸ ਦੇ ਸਬੰਧ ਦੇ ਵਿੱਚ ਹੀ ਮਨਿੰਦਰ ਅਜੀਤ ਸਿੰਘ ਸਿਰਸਾ ਨੇ, ਜਿਹੜਾ ਭਾਜਪਾ ਦੇ ਆਗੂ ਆ, ਉਹਨਾਂ ਨੇ ਵੀ ਜਿਹੜਾ ਅਮਨ ਅਰੋੜਾ ਦੇ ਖਿਲਾਫ ਜਿਹੜਾ ਇੱਕ ਕੇਸ ਦਰਜ ਕਰਵਾ ਦਿੱਤਾ ਗਾ। ਇਹ ਫਿਲਹਾਲ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਮਨਿੰਦਰਜੀਤ ਸਿਰਸਾ ਦਾ ਕਹਿਣਾ ਗਾ ਕਿ ਜਿਹੜਾ ਇਹ ਬਿਆਨ ਆ ਜੋ ਉਹਨਾਂ ਨੇ ਇੱਕ ਉਹਨਾਂ ਨੂੰ ਜਿਹੜਾ ਟਾਰਗੇਟ ਕੀਤਾ, ਉਹਨਾਂ ਦੀ ਪਾਰਟੀ ਨੂੰ ਕਿਹਾ ਕਿ ਜਿਹੜੀ ਪੁਸ਼ਤ ਪਨਾਹੀ ਆ ਗੈਂਗਸਟਰਾਂ ਦੀ ਜਿਹੜੀ ਆ ਉਹ ਭਾਜਪਾ ਕਰ ਰਹੀ ਆ। ਤੇ ਦੂਸਰੇ ਪਾਸੇ ਸਿਰਸਾ ਨੇ ਕਿਹਾ ਗਾ ਕਿ ਅਮਨ ਅਰੋੜਾ ਜੇਕਰ ਮਾਫੀ ਮੰਗਦਾਗਾ ਤਾਂ ਠੀਕ ਆ, ਤੇ ਨਹੀਂ ਉਹਨਾਂ ਉੱਤੇ ਜਿਹੜਾ ਉਹਨਾਂ ਨੂੰ ਨੋਟਿਸ ਕੱਢਿਆ ਗਿਆ ਹੈਗਾ, ਨੋਟਿਸ ਤੋਂ ਬਾਅਦ ਜਿਹੜਾ ਉਹ ਕੋਰਟ ਦੇ ਵਿੱਚ ਜਾਣਗੇ ਤੇ ਉਹਨਾਂ ਉੱਪਰ ਵੀ ਜਿਹੜਾ ਕੇਸ ਦਰਜ ਹੋ ਜਾਊਗਾ। ਪਰ ਦੂਸਰੇ ਪਾਸੇ ਜਿਹੜਾ ਆਪਾਂ ਦੱਸ ਦਈਏ ਕਿ ਤੁਹਾਨੂੰ ਅਮਨ ਅਰੋੜਾ ਪੰਜਾਬ ਦਾ ਜਿਹੜਾ ਮੰਤਰੀ ਆ ਤੇ ਪੰਜਾਬ ਦੇ ਪ੍ਰਧਾਨ ਆ, ਉਹਨਾਂ ਨੇ ਸਾਫ਼ ਜਿਹੜਾ ਕਿ ਮਨਾ ਕਰ ਦਿੱਤਾ। ਉਹ ਕਹਿੰਦਾ ਮੈਂ ਮਾਫੀ ਇਸ ਤੋਂ ਨਹੀਂ ਮੰਗਣੀ, ਜੋ ਮਰਜ਼ੀ ਕਰਦਾ, ਜਿਹੜਾ ਕੇਸ ਬਣਦਾ ਕਹਿੰਦਾ ਮੇਰੇ ਉੱਤੇ ਬਣ। ਬਿਕਰਮਜੀਤ ਸਿੰਘ ਮਜੀਠੀਏ ਦੇ ਜਿਹੜਾ ਕੇਸ ਨੂੰ ਲੈ ਕੇ ਜਿਹੜਾ ਪਹਿਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਰਕਾਰ ਨੇ ਬੜਾ ਇੱਕ ਵੱਡਾ ਮਾਰਕਾ ਮਾਰਿਆ ਤੇ ਲੋਕਾਂ ਨੇ ਵੀ ਵਾਹ ਵਾਹ ਕੀਤੀ ਆ, ਲੋਕਾਂ ਨੇ ਵੀ ਸਲਾਹਿਆ ਕਿ ਆਮ ਆਦਮੀ ਪਾਰਟੀ ਨੇ ਵੱਡਾ ਇੱਕ ਮਗਰਮੱਛ ਫੜਿਆ ਹੈਗਾ। ਪਰ ਹੁਣ ਬਿਕਰਮਜੀਤ ਸਿੰਘ ਮਜੀਠੀਏ ਨੂੰ ਲੈ ਕੇ ਜਿਹੜਾ ਗਨੀਵ ਕੌਰ ਮਜੀਠੀਏ ਨੂੰ ਲੈ ਕੇ ਜਿਹੜਾ ਹੁਣ ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ ਉਹ ਘਿਰਦੀ ਨਜ਼ਰ ਆ ਰਹੀ ਆ।
ਕਿਉਂਕਿ ਇੱਕ ਤਾਂ ਜਿਹੜਾ ਅਬੋਹਰ ਦੇ ਵਿੱਚ ਜਿਹੜਾ ਦੋ ਨੌਜਵਾਨਾਂ ਨੂੰ ਮਾਰਿਆ ਗਿਆ, ਉਹਦੇ ਵਿੱਚ ਪੁਲਿਸ ਨੇ ਜਿਹੜਾ ਯੂ ਟਰਨ ਲੈ ਲਿਆ, ਤੇ ਹੁਣ ਜਿਹੜਾ ਕਿ ਸਰਕਾਰ ਆ ਉਹ ਕਿੱਥੇ ਕਿੱਥੇ ਜਾ ਕੇ ਜਿਹੜਾ ਸਫਾਈਆਂ ਦਊਗੀ। ਭਾਜਪਾ ਵੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਜਿਹੜੀ ਹੁਣ ਵਿਰੁੱਧ ਹੋ ਚੁੱਕੀ ਆ, ਦੂਸਰੇ ਪਾਸੇ ਕਾਂਗਰਸ ਪ੍ਰਤਾਪ ਸਿੰਘ ਬਾਜਵਾ, ਤੀਸਰੇ ਪਾਸੇ ਜਿਹੜਾ ਅਕਾਲੀ ਦਲ ਹੋ ਗਿਆ, ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਆਪਾਂ ਕਹਿ ਲਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾਗਾ ਕਿ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਾਂ ਉਹਨਾਂ ਦੇ ਮੰਤਰੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੱਧ ਸਕਦੀਆਂ ਨੇ, ਕਿਉਂਕਿ ਲਗਾਤਾਰ ਆ ਜਿਹੜਾ ਉਹਨਾਂ ਵੱਲੋਂ ਜਿਹੜਾ ਮਾਨਹਾਨੀ ਦਾ ਜਿਹੜਾ ਕੇਸ ਆ ਉਹ ਦਾਇਰ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦੇ ਕਿ ਬਿਕਰਮਜੀਤ ਸਿੰਘ ਮਜੀਠੀਏ ਬਾਰੇ ਅਰਵਿੰਦ ਕੇਜਰੀਵਾਲ ਨੇ ਜਿਹੜਾ ਇੱਕ ਬਿਆਨ ਦਿੱਤਾ ਸੀ ਚਿੱਟੇ ਨੂੰ ਲੈ ਕੇ, ਉਸ ਤੋਂ ਬਾਅਦ ਜਿਹੜਾ ਮਾਨਹਾਨੀ ਦਾ ਕੇਸ ਕਰ ਦਿੱਤਾ ਸੀ ਤੇ ਬਾਅਦ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਜਿਹੜਾ ਉਹਨਾਂ ਤੋਂ ਮਾਫੀ ਮੰਗਣੀ ਪਈ ਆ। ਤੇ ਹੁਣ ਇਸੇ ਸਵਾਲਾਂ ਦੇ ਤਹਿਤ ਜਿਹੜਾ ਅਮਨ ਅਰੋੜਾ ਨੂੰ ਜਿਹੜਾ ਇਹ ਨੋਟਿਸ ਕੱਢਿਆ ਗਿਆ ਕਿ ਭਾਈ ਤੂੰ ਮਾਫੀ ਮੰਗ, ਨਹੀਂ ਤੇਰੇ ਜਿਹੜਾ ਹੈਗਾ ਉਹ ਮਾਨਹਾਨੀ ਦਾ ਜਿਹੜਾ ਕੇਸ ਕੀਤਾ ਜਾਊਗਾ। ਤੇ ਦੂਸਰੇ ਪਾਸੇ ਜਿਹੜਾ ਕਿ ਗਨੀਵ ਕੌਰ ਜਿਹੜੀ ਐਮਐਲਏ ਆ, ਤੇ ਜਿਹੜਾ ਕਿ ਉਸ ਦੇ ਘਰ ਉਹਦੇ ਅੰਦਰ ਜਿਹੜੀ ਪੁਲਿਸ ਆ ਬਿਨ ਦੱਸੇ ਪੁੱਛੇ ਤੋਂ ਜਿਹੜਾ ਗਈ ਆ, ਤੇ ਉਸ ਨੂੰ ਲੈ ਕੇ ਵੀ ਜਿਹੜਾ ਹੁਣ ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਜਾਂ ਪੁਲਿਸ ਦੇ ਨੁਮਾਇੰਦੇ ਆ ਉਹ ਕਟਹਿਰੇ ਦੇ ਵਿੱਚ ਖੜੇ ਹੋਣਗੇ। ਤੁਸੀਂ ਇਸ ਵੀਡੀਓ ਤੋਂ ਕੀ ਇਤਫਾਕ ਰੱਖਦੇ ਹੋ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਮੈਂ ਨਾਲ ਹੀ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਇੱਕ ਪਹਿਲਾਂ ਜਿਹੜਾ ਪੰਜਾਬੀ ਵਿਰਸਾ ਟੀਵੀ ਚੱਲਦਾ ਸੀ ਚੈਨਲ YouTube ਦੇ ਉੱਪਰ, ਉਹ ਕੁਝ ਲੋਕਾਂ ਨੇ ਜਿਹੜਾ ਆਪਾਂ ਕਹਿ ਦਈਏ ਕਿ ਗੋਲਕ ਚੋਰ ਨੇ ਬੰਦ ਕਰਵਾ ਦਿੱਤਾ, ਤੇ ਜਿਹੜਾ ਇਹ ਨਵਾਂ ਪੇਜ ਬਣਿਆਗਾ, ਨਵਾਂ ਪੇਜ ਬਣਾਇਆਗਾ, ਤੇ ਇਸ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਕਰਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।